ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਆਪਣੇ ਸਾਰਿਆਂ ਦੇ ਚੈਨਲ YouTube Gurpreet family blog ਤੇ ਸਵਾਗਤ ਆ। ਤੇ ਹੁਣ ਹੋ ਗਿਆ ਸੀ ਸਵੇਰ ਦਾ ਟਾਈਮ, 8:30 ਦਾ ਟਾਈਮ ਹੈ। ਚਾਹ ਹੁਣ ਪੀਤੀ ਹੈ ਹਜੇ, ਉੱਠੇ ਤਾਂ ਬਹੁਤ ਟਾਈਮ ਦੇ ਹੈਗੇ ਤੇ ਪਰ ਚਾਹ ਨਹੀਂ ਪੀਂਦੇਗੇ, ਚਾਹ 8:30 ਵਜੇ ਪੀਂਦੇ ਆ। ਤੇ ਅੱਜ ਸੰਡੇ ਦਾ ਦਿਨ ਆ, ਰਸ਼ਮੀਨ ਸੁੱਤਾ ਪਿਆ ਹੈਗਾ। ਵੈਸੇ ਰਸ਼ਮੀਨ ਨੂੰ ਛੁੱਟੀਆਂ ਹੀ ਸੀਗੀਆਂ, ਕੱਲ੍ਹ ਸਕੂਲ ਲੱਗੂਗਾ। ਤੇ ਬੁੱਕਾਂ ਰਸ਼ਮੀਨ ਦੀਆਂ ਹਜੇ ਲਿਆਉਣੀਆਂ, ਕੰਮ ਧੰਦਾ ਆਪਣਾ ਹਜੇ ਸਾਰਾ ਹੀ ਪਿਆ ਹੈਗਾ। ਤੇ ਦੁੱਧ ਹੀ ਆ ਗਿਆ ਸੀ, ਬਸ ਦੁੱਧ ਪਵਾਇਆ, ਸਬਜ਼ੀ ਵਾਲਾ ਆਇਆ ਸੀਗਾ, ਸਬਜ਼ੀ ਲਈ। ਤੇ ਹੁਣ ਕਰਨਾ ਕੰਮ ਧੰਦਾ ਹੋਰ। ਇੱਧਰ ਮੈਂ ਰੱਖ ਲਿਆ ਸੀ ਦੁੱਧ ਗਰਮ, ਦੁੱਧ ਗਰਮ ਹੋਈ ਜਾਂਦਾ। ਭਾਂਡੇ ਵਗੈਰਾ ਹਜੇ ਆਪਣੇ ਪਏ ਆ, ਸਾਰਾ ਕੁਝ ਕਰਨਾ ਹੀ ਆ। ਤੇ ਝਾੜੂ ਲਾਤਾ ਸੀ, ਪੋਚਾ ਹਜੇ ਨਹੀਂ ਲਾਇਆ। ਇੱਧਰ ਲਾਉਣਾ ਨਵਾਂ ਪੱਖਾ, ਉੱਪਰ ਲਾਉਣਾ। ਖਾਜੇ ਤਾਂ ਇਹਦੇ ਜੜਤੇ ਸੀਗੇ ਤੇ ਹੁਣ ਇਹ ਉੱਪਰ ਲਾਉਣਾ। ਉਧਰੋਂ ਮੈਕੂ ਨੇ ਪਾਇਆ ਰੌਲਾ, ਦੁੱਧ ਪੀਣਾ ਤੂੰ? ਨਾਲੇ ਪਾਤਾ ਇਹਨੂੰ ਦੁੱਧ ਹਨਾ, ਫੇਰ ਵੀ ਐਂ ਕਰੀ ਜਾਂਦੀ ਹੈ। ਐਂ ਕਰੀ ਜਾਂਦੀ ਹੈ ਨਾ, ਪਾ ਪਾ ਦੁੱਧ ਤਾਂ ਵੀ। ਇੱਧਰ ਹਜੇ ਇਹ ਕਹਿੰਦੇ ਅੱਜ ਸੰਡੇ ਆ, ਸਾਨੂੰ ਉਠਾਇਓ ਨਾ। ਰਸ਼ਮੀਨ ਤਾਂ ਉੱਠ ਖੜਾ। ਕਿਵੇਂ ਆ ਰਸ਼ਮੀਨ? Good morning. ਹੱਥ ਚੱਕਤਾ, ਬੋਲਿਆ ਗਿਆ ਹੀ ਨਹੀਂ ਹੈ। ਕੱਲ ਤਾਂ ਸਕੂਲ ਲੱਗ ਜੂਗਾ ਰਸ਼ਮੀਨ ਦਾ। ਅੱਜ ਲਿਆਉਣੀਆਂ ਰਸ਼ਮੀਨ ਦੀਆਂ ਬੁੱਕਾਂ, ਨਵਾਂ ਬੈਗ। ਤੂੰ ਬੈਠੀ ਰਹੀ ਹਜੇ, ਠੀਕ ਆ? ਸਬਜ਼ੀ ਟਿੰਡੇ, ਟਮਾਟਰ। ਇੱਧਰ ਦੇਖੋ ਬੇਰ ਸੁੱਕ ਗਏ ਸੀ ਜ਼ਿਆਦੇ, ਇਹ ਖਾਣ ਵਾਲੇ ਹੀ ਨਹੀਂ ਰਹੇ, ਬਹੁਤ ਜ਼ਿਆਦਾ ਸੁੱਕ ਗਏ। ਇੱਧਰ ਮੈਂ ਮਿਰਚਾਂ ਦਾ ਬਣਾਉਣਾ ਅਚਾਰ, ਮਿਰਚਾਂ ਵੀ ਲੈ ਰੱਖੀਆਂ ਗੀਆਂ, ਕੱਲ੍ਹ ਟਾਈਮ ਨਹੀਂ ਲੱਗਿਆ। ਦੁੱਧ 'ਚ ਤਾਂ ਹਜੇ ਟਾਈਮ ਲੱਗੂਗਾ, ਉਬਲਿਆ ਨੀਗਾ। ਵੈਸੇ ਤਾਂ ਜਦੋਂ ਪਾਸੇ ਹੋ ਗਏ ਨਾਲ ਦੀ ਨਾਲ ਹੀ ਉਬਲ ਜਾਣਾ। ਆਟਾ ਵਗੈਰਾ ਹਜੇ ਮੈਂ ਗੁੰਨਣਾ ਹੈਗਾ। ਬਾਹਰ ਆ ਗਈ ਹੈ ਧੁੱਪ, ਧੁੱਪ ਬਹੁਤ ਹੋਣ ਲੱਗ ਪਈ ਹੁਣ, ਬਹੁਤ ਜ਼ਿਆਦਾ ਧੁੱਪ ਹੋਣ ਲੱਗ ਗਈ। ਧੁੱਪੇ ਤਾਂ ਝਾਕੀਦਾ ਹੀ ਨਹੀਂ। ਹਾਏ, ਕਿੱਧਰ ਪੈਰਾਂ 'ਚ ਵੱਜਦੀ ਹੈਗੀ? ਖਾਂਦੀ ਹੈ। ਚੱਲ ਸੌਂ ਜਾ ਜਾ ਕੇ ਟੋਕਰੀ 'ਚ, ਜਿਹੜੀ ਟੋਕਰੀ 'ਚ ਸੌਂਨੀ ਹੁੰਨੀ ਹੈ। ਇੱਧਰ ਦੇਖੋ ਪੇੜ ਪੌਦੇ।
ਅਜਵਾਇਣ ਦਾ ਪੌਦਾ ਹੁਣ ਤਾਂ ਚੱਲ ਪਿਆ, ਕਾਫੀ ਵੱਡਾ ਹੋ ਗਿਆ। ਇਹ ਜਿਹੜਾ ਰਸ਼ਮੀਨ ਨੂੰ ਗਿਫਟ ਮਿਲਿਆ ਸੀਗਾ, ਇਹ ਇੱਧਰ ਲਗਾਤਾ ਗਮਲੇ ਦੇ ਵਿੱਚ। ਪਲਾਸਟਿਕ ਦਾ ਗਮਲਾ ਸੀਗਾ, ਇਹਦੇ 'ਚ ਲਗਾਤਾ ਹੁਣ ਸੀਮੈਂਟ ਵਾਲੇ ਗਮਲੇ ਦੇ ਵਿੱਚ। ਇੱਧਰ ਦੁੱਧ ਵੀ ਨਿਕਲਣ ਵਾਲਾ ਹੀ ਸੀ, ਜੇ ਮੈਂ ਥੋੜਾ ਟਾਈਮ ਨਾ ਹੋਰ ਆਉਂਦੀ ਤਾਂ ਨਿਕਲ ਜਾਣਾ ਸੀਗਾ, ਉੱਪਰ ਨੂੰ ਉੱਠਣ ਲੱਗ ਪਿਆ। ਰਸ਼ਮੀਨ ਨੂੰ ਬਣਾ ਕੇ ਦੇਣਾ ਬੌਨਵੀਟਾ। ਬੌਨਵੀਟਾ ਵੀ ਇਹਦੇ 'ਚ ਬਸ ਥੋੜਾ ਰਹਿ ਗਿਆ, ਲਿਆਉਣਾ ਪੈਣਾ ਹੋਰ। ਇੱਕ ਵਾਰੀ ਦੋ ਵਾਰ ਬਣ ਜੂਗਾ ਬਸ। ਇਹ ਆਉਂਦਾ ਹੈਗਾ 30 ਰੁਪਏ ਦਾ, 30 ਰੁਪਈਆਂ ਦਾ ਆਉਂਦਾ ਹੈਗਾ ਪਾਊਚ ਜਿਹਾ। ਕਿਵੇਂ ਉੱਠ ਖੜਾ? ਆ ਜਾ, ਗੇਟ ਖੋਲਣਾ। ਹਾਏ, ਵਿੰਗੇ ਕਰ ਦੇਂਗਾ ਫਾਲ। ਲਓ, ਆਖਿਰ ਦੁੱਧ ਨਿਕਲ ਹੀ ਗਿਆ। ਮੈਨੂੰ ਰਸ਼ਮੀਨ ਨੇ ਉੱਧਰ ਲਾ ਲਿਆ ਗੱਲਾਂ, ਕਹਿੰਦਾ ਗੇਟ ਖੋਲ ਕੇ ਆ। ਦੁੱਧ ਥੋੜਾ ਥੋੜਾ ਨਿਕਲ ਹੀ ਗਿਆ ਫਿਰ ਵੀ ਮੇਰੇ ਆਉਂਦਿਆਂ ਨੂੰ। ਕੋਲੇ ਖੜੀ ਸੀ ਜਿੰਨਾ ਟਾਈਮ, ਓਨਾ ਟਾਈਮ ਤਾਂ ਨਿਕਲਿਆ ਨਹੀਂ, ਜਦੋਂ ਮੈਂ ਜਾਂਦੀ ਰਹੀ ਉਦੋਂ ਨਿਕਲ ਗਿਆ। ਠਹਿਰ ਕੇ ਬਣਾ ਕੇ ਦੇਣਾ, ਇਹਨੂੰ ਇੱਥੇ ਰੱਖ ਦੇਈਏ। ਵੈਸੇ ਖੁੱਲਾ ਜਿਹੜਾ ਸੁੱਕ ਜੇ ਜਾਂਦਾ ਹੈਗਾ, ਪਤਾ ਨਹੀਂ ਕਿਉਂ। ਹੁਣ ਵੱਜ ਗਏ 11, ਸਾਰਾ ਕੰਮ ਧੰਦਾ ਕਰ ਲਿਆ ਰੋਟੀ ਪਾਣੀ ਦਾ, ਤੇ ਇਹ ਜੋੜੀ ਜਾਂਦੇ ਹੈਗੇ ਇੱਧਰ ਤਾਰ। ਇੱਧਰ।
ਹਾਂ, ਪਾਉਣਾ ਤੈਨੂੰ ਤਾਰ ਜੋੜਦਾ।
ਕਿਵੇਂ ਪੈਰਾਂ 'ਚ ਬੈਠੀ ਆ, ਤੁਹਾਡੇ ਬਿਨਾਂ ਤਾਂ ਜਮਾਂ ਹੀ ਨਹੀਂ ਜੀ ਲੱਗਦਾ ਇਹਦਾ। ਟੈਂਕੀ ਦੀ ਕਿਹੜੀ ਤਾਰ ਹੈ ਇਹ?
ਅਲਾਰਮ ਦੀ।
ਅਲਾਰਮ ਦੀ ਟੈਂਕੀ ਵਾਲੀ ਤਾਰ।
Water alarm.
ਕਿੰਨੀ ਰਖਵਾਲੀ ਹੈ ਹਨਾ ਇਹ। ਇੱਧਰ ਪਰਦਾ ਲੱਗਿਆ ਪਿਆ ਉੱਧਰ ਹਨਾ ਬਾਰੀ 'ਚ। ਆਹ ਲਾਈਟਾਂ ਜੀਆਂ ਵੀ ਸਾਰੀਆਂ ਖਰਾਬ ਹੋ ਗਈਆਂ, ਇਹ ਵੀ ਕਰਨ ਵਾਲੀਆਂ ਸੀ।
ਇਹ ਪੈਣਗੀਆਂ।
ਮਿਸਤਰੀ ਘਰ ਦਾ ਹੀ ਹੈ, ਘਰੇ ਰਹੇ ਕਰ ਦੋ। ਓਏ ਸੱਚੀ ਉਧਰੋਂ ਕੰਧ ਤੇ, ਤੁਸੀਂ ਆਖਿਆ ਨਾ ਇੱਥੇ ਬਹਿ ਜਾ, ਆ ਕੇ ਕੰਧ ਤੇ ਹੱਥ ਮਾਰ ਕੇ ਸੱਚੀ ਕੰਧ ਟੱਪ ਕੇ ਆ ਗਈ।
ਕੰਧ ਟੱਪੀ ਸੀ, ਫਿਰ ਆਂਹਦੀ ਮੈਂ ਇੱਥੇ ਬਹਿ ਜਾ, ਮੈਂ ਕਿਹਾ ਇੱਥੇ ਹੇਠਾਂ ਆ ਜਾ। ਹੇਠਾਂ ਬਹਿ ਗਈ।
ਪੋਸ਼ਕੀ।
ਆਹ ਵੇਖੋ, ਰਸ਼ਮੀਨ ਦਾ ਗਿਫਟ ਹੈ ਜਿਹੜਾ ਇੱਥੇ ਲੱਗ ਗਿਆ। ਵਾਹਵਾ ਵੱਧ ਗਿਆ ਹਨਾ? ਆਈਂ ਮੈਨੂੰ ਲੱਗਦਾ ਵਧੀ ਜਾਣਾ, ਇਹਨੂੰ ਫੁੱਲ ਤਾਂ ਨਹੀਂ ਲੱਗਦੇ।
ਦੇਖਣ ਵਾਲਾ ਅਗਲਾ ਆਂਹਦਾ ਇਹਨੂੰ ਪਾਣੀ ਨਹੀਂ ਪਾਇਆ, ਪੀਲਾ ਹੋਇਆ ਪਿਆ। ਇਹ ਕਲਰ ਹੀ ਹੈ ਯਾਰ।
ਦੋ ਰੰਗੇ ਆ ਪੱਤੇ ਇਹਦੇ। ਜੈਕੂ ਮੈਕੂ ਜੁੜ ਗਈ। ਤਾਂ ਪੱਖਾ ਵੀ ਲਾਉਣ ਵਾਲਾ ਹੈ। ਨਵਾਂ ਲਿਆਂਦਾ ਜਿਹੜਾ, ਪੱਖਾ ਵੀ ਲਾਉਣਾ ਹੈ ਤੇ ਰਸ਼ਮੀਨ ਦੀਆਂ ਬੁੱਕਾਂ ਵੀ ਲੈਣ ਜਾਣੀਆਂ ਬਾਜ਼ਾਰ।
ਬਾਜ਼ਾਰ ਅੱਜ ਦੁਪਹਿਰ ਤੋਂ ਬਾਅਦ ਖੁੱਲੂਗਾ।
ਸੰਡੇ ਨੂੰ ਹੁਣ ਦੁਕਾਨਾਂ ਨਹੀਂ ਖੁੱਲੀਆਂ। ਕੱਲ ਨੂੰ ਤਾਂ ਰਸ਼ਮੀਨ ਦੀ ਕਲਾਸ ਆ। ਵਧੀਆ।
ਉੱਤੇ ਚੱਲ ਗਏ, ਚੱਲ ਫਿਰ।
ਚਲੋ ਜਾਓ, ਆ ਜਾਓ।
ਖੜੀ ਹੋ, ਵੇਖੋ ਖੜੀ ਹੋ ਗਈ। ਚੱਲਦੇ ਆ ਫਿਰ ਆਪਾਂ ਤਾਂ, ਆਪਾਂ ਤਾਰ ਤਾਂ ਸਿੱਧੀ। ਚੱਲਦੇ ਆ ਫਿਰ, ਚੱਲਦੇ ਤਾਂ ਚੱਲਾਂਗੇ ਫਿਰ।
ਆ ਜਾਓ, ਆ ਜਾ ਮੈਕੂ, ਆ ਜਾ। ਮੇਰੇ ਕੋਲੇ ਨਹੀਂ ਆਉਂਦੀ, ਮੇਰਾ ਤਾਂ ਕਹਿਣਾ ਜਮਾਂ ਵੀ ਨਹੀਂ ਮੰਨਦੀ ਇਹ।
ਚੱਲਦੇ ਆ ਫਿਰ, ਮਾੜਾ ਜਿਹਾ ਕਹਿ ਤਾ ਬਸ।
ਮੇਰਾ ਕਹਿਣਾ ਨਹੀਂ ਮੰਨਦੀ, ਤੁਹਾਡਾ ਕਹਿਣਾ ਜ਼ਿਆਦਾ ਮੰਨਦੀ ਹੈ।
ਤਾਂ ਹੀ ਤਾਂ ਟਿਉਂ ਟਿਉਂ ਕਰੀ ਜਾਂਦੀ ਹੈ।
ਡਿੱਗ
ਚੱਲ ਆ ਜਾ, ਆ ਜਾ, ਇੱਧਰ ਆ ਜਾ, ਤਾਂ ਚੱਲਾਂਗੇ, ਆ ਜਾ, ਆ ਜਾ ਉੱਤੇ।
ਉੱਪਰ।
ਆ ਜਾ, ਆ ਜਾ ਇੱਧਰ, ਆ ਜਾ, ਆ ਜਾ, ਆ ਜਾ, ਆ ਜਾ ਫਿਰ, ਆ ਜਾ ਤਾਂ ਚੱਲੀਏ।
ਜੈਕੂ ਤੋਂ ਡਰਦੀ ਆ ਉੱਤੇ।
ਆ ਜਾ, ਚੱਲ ਆ ਜਾ ਫਿਰ, ਆ ਜਾ, ਲੈ ਆ ਜਾ ਫਿਰ। ਦੁੱਧ ਪਿਆਵਾਂ ਪਹਿਲਾਂ?
ਚੱਲ ਚੱਲ ਜਾ।
ਨਾ ਮਾਰੀ।
ਜੈਕੂ ਤੋਂ ਡਰਦੀ ਐ। ਨਹੀਂ, ਇਹਨੂੰ ਆਇਆ ਉੱਤੇ ਜੈਕੂ ਐ।
ਇੱਕ ਉਹ ਪਈ ਤਾਰ ਦੀ ਫੜਾਈ।
ਕਿਹੜੀ ਤਾਰ?
ਬਾਰੀ।
ਲਓ ਜੀ, ਅੱਜ ਦੇ ਬਲੌਗ 'ਚ ਇੰਨਾ ਹੀ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਐਂਡ ਸ਼ੇਅਰ ਵੀ ਕਰ ਦਿਓ ਤੇ ਬਸ ਹੈਗਾ ਤੇ ਮਿਲਦੇ ਆਂ ਕੱਲ ਨਵੇਂ ਬਲੌਗ ਨਾਲ। ਸਾਰਿਆਂ ਨੂੰ ਬਾਏ।